ਅਸੀਂ ਵਿਰੋਧ ਕਰਨ ਵਾਸਤੇ ਅੱਜ ਇੱਥੇ ਇਕੱਠੇ ਹੋਏ ਹਾਂ ਔਰ ਇਹਦੇ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ ਤਾਂ 100 150 ਪਰਿਵਾਰ ਜਿਹੜਾ ਹੈਗਾ ਉਹ ਉੱਜੜ ਜਾਊਗਾ। ਜੇ ਫਿਰ ਵੀ ਨਾ ਮੰਨਣਗੇ, ਫਿਰ ਅਸੀਂ ਰੇਲ ਰੋਕਾਂਗੇ, ਲਾਈਨਾਂ ਤੇ ਲੰਮੇ ਪਾਵਾਂਗੇ, ਕਿਉਂਕਿ ਅਸੀਂ ਘਰ ਤਾਂ ਉੱਜੜਨ ਦੇਣੇ ਨਹੀਂ। ਪਰ ਜੇ ਅੱਜ ਉੱਜੜਦੇ ਆ ਤਾਂ ਫਿਰ ਉਸੇ ਜਗ੍ਹਾ ਚਲੇ ਜਾਵਾਂਗੇ ਜਿੱਥੇ 60 ਸਾਲ ਪਹਿਲਾਂ ਸੀ।
ਫਰੀਦਕੋਟ ਦੇ ਮੁਹੱਲਾ ਸੰਜੇ ਨਗਰ ਦੇ ਵਸਨੀਕਾਂ ਨੇ ਰੇਲਵੇ ਵਿਭਾਗ ਵੱਲੋਂ ਕੀਤੀ ਜਾ ਰਹੀ ਚਾਰ ਦੀਵਾਰੀ ਨੂੰ ਲੈ ਕੇ ਨਿਰਾਸ਼ਾ ਪ੍ਰਗਟਾਈ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਜਿੱਥੇ ਇਹ ਚਾਰ ਦੀਵਾਰੀ ਬਣਾਈ ਜਾ ਰਹੀ ਹੈ, ਉਸ ਨਾਲ ਉਹਨਾਂ ਦੇ ਆਉਣ ਜਾਣ ਦੇ ਰਸਤੇ ਬੰਦ ਹੋ ਜਾਣਗੇ ਤੇ ਕਈ ਪਰਿਵਾਰਾਂ ਨੂੰ ਆਪਣੇ ਘਰ ਵੀ ਛੱਡਣੇ ਪੈ ਸਕਦੇ ਨੇ। ਉਹਨਾਂ ਲੋਕਾਂ ਨੇ ਦੱਸਿਆ ਕਿ ਉਹ ਪਿਛਲੇ 60-70 ਸਾਲਾਂ ਤੋਂ ਇਸ ਇਲਾਕੇ ਵਿੱਚ ਰਹਿ ਰਹੇ ਨੇ। ਉਹਨਾਂ ਦੀ ਪੂਰੀ ਜ਼ਿੰਦਗੀ ਜਵਾਨੀ ਤੋਂ ਬੁਢਾਪੇ ਤੱਕ ਇੱਥੇ ਹੀ ਬੀਤੀ ਹੈ। ਹੁਣ ਜੇਕਰ ਰੇਲਵੇ ਵਿਭਾਗ ਵੱਲੋਂ ਦੀਵਾਰ ਖੜ੍ਹੀ ਕੀਤੀ ਜਾਂਦੀ ਹੈ ਤਾਂ ਉਹ ਬੇਘਰ ਹੋ ਜਾਣਗੇ। ਸਥਾਨਕ ਵਸਨੀਕਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਹੈ ਕਿ ਉਹਨਾਂ ਦੇ ਘਰਾਂ ਨੂੰ ਤੋੜਨ ਤੋਂ ਬਚਾਇਆ ਜਾਵੇ ਅਤੇ ਆਉਣ ਜਾਣ ਲਈ ਰਸਤਾ ਦਿੱਤਾ ਜਾਵੇ ਤਾਂ ਜੋ ਉਹਨਾਂ ਦੀ ਜ਼ਿੰਦਗੀ ਮੁਸ਼ਕਲ ਨਾ ਹੋਵੇ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ ਸਥਾਨਕ ਲੋਕ, ਆਓ ਦੇਖਦੇ ਹਾਂ ਇਸ ਰਿਪੋਰਟ ਵਿੱਚ।
ਸਰ, ਮਸਲਾ ਰੇਲਵੇ ਦੇ ਨਾਲ ਰਿਲੇਟਡ ਹੈਗਾ ਇਹ। ਤੁਹਾਨੂੰ ਮੈਂ ਦੱਸ ਦੇਵਾਂ ਕਿ ਸੰਜੇ ਨਗਰ ਮੁਹੱਲਾ ਹੈ, ਇਹ ਤਕਰੀਬਨ 65 ਸਾਲ ਪਹਿਲਾਂ ਇੱਥੇ ਵਸਿਆ ਸੀ। ਪੰਜਾਬ ਸਰਕਾਰ ਦੀ ਲਾਲ ਲਕੀਰ ਵਾਲੀ ਜਗ੍ਹਾ ਹੈਗੀ ਆ। ਉਸ ਟਾਈਮ ਇਹ ਸਾਰਾ ਜੋ ਏਰੀਆ ਹੈ ਬਿਲਕੁਲ ਖਾਲੀ ਸੀਗਾ, ਆਬਾਦ ਸੀਗਾ, ਵਿੱਚ ਹੀ ਨਾਲ ਰੇਲਵੇ ਦੀ ਜਗ੍ਹਾ ਹੁੰਦੀ ਸੀਗੀ। ਹੁਣ ਮਸਲਾ ਇਹ ਹੈਗਾ ਵੀ ਰੇਲਵੇ ਨੂੰ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਇੱਥੇ ਹੁਣ ਇਹਨੂੰ ਬਾਉਂਡਰੀ ਕਰਨ ਦੀ ਸੁੱਝੀ ਹੈ, ਬਾਉਂਡਰੀ ਕਰਨ ਸੁੱਝੀ ਹੈ, ਲੇਕਿਨ ਉਹ ਬਾਉਂਡਰੀ ਦੇ ਰਾਹ ਦੇ ਵਿੱਚ ਸੰਜੇ ਨਗਰ ਦੀ ਆਬਾਦੀ ਕਾਫੀ ਆਉਂਦੀ ਹੈ, ਜਿਹਦੇ ਨਾਲ ਜੋ 60 65 ਸਾਲ ਤੋਂ ਪੁਰਾਣੇ ਘਰ ਆ ਉਹ ਉੱਜੜ ਜਾਣਗੇ। ਕਿੱਥੇ ਤਾਂ ਸਰਕਾਰ ਲੋਕਾਂ ਨੂੰ ਚਾਰ ਚਾਰ ਮਰਲੇ, ਦੋ ਦੋ ਮਰਲੇ ਦੇ ਪਲਾਟ ਦਿੰਦੀ ਆ ਵੀ ਇਹ ਜੋ ਜਿਨ੍ਹਾਂ ਕੋਲ ਜ਼ਮੀਨ ਹੈ ਨਹੀਂ ਗੀ ਉਹਨਾਂ ਨੂੰ ਰਹਿਣ ਵਾਸਤੇ ਦੋ ਚਾਰ ਚਾਰ ਮਰਲੇ ਪਲਾਟ ਮੁਫਤ ਦੇਈਏ, ਲੇਕਿਨ ਹੁਣ ਇਹ ਸਰਕਾਰ ਲੋਕਾਂ ਨੂੰ ਉਜਾੜਨ ਜਾ ਰਹੀ ਆ, ਜਿਹਦਾ ਕਿ ਅਸੀਂ ਵਿਰੋਧ ਕਰਨ ਵਾਸਤੇ ਅੱਜ ਇੱਥੇ ਇਕੱਠੇ ਹੋਏ ਆ। ਔਰ ਇਹਦੇ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ ਤਾਂ 100 150 ਪਰਿਵਾਰ ਜਿਹੜਾ ਹੈਗਾ ਉਹ ਉੱਜੜ ਜਾਊਗਾ, ਕਿਉਂਕਿ ਜਿਹੜੀ ਦੀਵਾਰ ਆ ਉਹ ਘਰਾਂ ਦੇ ਬਿਲਕੁਲ ਨਾਲ ਦੀ ਆ ਰਹੀ ਆ ਰੇਲਵੇ ਦੀ, ਇਹਨਾਂ ਨੇ ਬਾਉਂਡਰੀ ਕਰਨੀ ਆ। ਇਹ ਮੰਨ ਲਓ ਜਿਹੜੀ ਰੇਲਵੇ ਦੀ ਜਗ੍ਹਾ ਹੈਗੀ ਆ, ਇਹ ਮੰਨ ਲਓ ਦੇਸ਼ ਆਜ਼ਾਦ ਹੋਣ ਤੋਂ ਬਾਅਦ ਵੇਲੇ ਦੀ ਖਾਲੀ ਪਈ ਆ। ਜੇ ਰੇਲਵੇ ਦੀ ਜਗ੍ਹਾ ਸੀ ਤੇ ਰੇਲਵੇ ਪਹਿਲਾਂ ਬਾਉਂਡਰੀ ਕਰਦਾ, ਲੋਕਾਂ ਨੂੰ ਪਤਾ ਹੁੰਦਾ, ਲੋਕ ਉੱਥੇ ਨਾ ਮੰਨ ਲਓ ਵਸੋਂ ਕਰਦੇ। ਹੁਣ ਲੋਕਾਂ ਨੇ ਪੰਜਾਬ ਸਰਕਾਰ ਦੀ ਜਗ੍ਹਾ ਸਮਝ ਕੇ ਰੇਲਵੇ ਦੀ ਕੁਝ ਨਾਲ ਦੀ ਕੁਝ ਥੋੜ੍ਹੀ ਬਹੁਤ ਰੇਲਵੇ ਜਗ੍ਹਾ ਲੈ ਲਈ, ਲੇਕਿਨ ਇਹ ਜਗ੍ਹਾ ਤੇ ਕੋਈ ਰੇਲਵੇ ਟਰੈਕ ਨਹੀਂ ਹੈਗਾ। ਰੇਲਵੇ ਟਰੈਕ ਦਾ ਇੱਥੋਂ ਘੱਟੋ ਘੱਟ 300 ਫੁੱਟ ਪਰਲੇ ਪਾਸੇ ਆ, ਉਧਰਲੇ ਪਾਸੇ। ਤੇ ਰੇਲਵੇ ਨੂੰ ਕੋਈ ਇੱਥੇ ਕੋਈ ਐਮਰਜੈਂਸੀ ਵੀ ਨਹੀਂ ਗੀ ਜੋ ਕੰਧ ਕਰੇ ਵੀ ਸਰਦਾ ਨਹੀਂ ਗਾ। ਤੇ ਜੇ ਉਹ ਕੋਈ ਕੰਧ ਕਰਨਾ ਚਾਹੁੰਦੇ ਆ, ਲੇਕਿਨ ਲੋਕਾਂ ਦਾ ਧਿਆਨ ਰੱਖਿਆ ਜਾਵੇ, ਲੋਕ ਉੱਜੜਨ ਨਾ, ਕਿਉਂਕਿ ਜੇ ਲੋਕ ਉੱਜੜਦੇ ਆ ਤੇ ਸਰਕਾਰ ਤੇ ਭਾਰ ਪੈਂਦਾ। ਸਰਕਾਰ ਮੰਨ ਲਓ ਜੇ ਲੋਕਾਂ ਨੂੰ ਵਸਾਉਂਦੀ ਹੈ ਤੇ ਉਜਾੜਨ ਵਾਸਤੇ ਨਹੀਂ ਵਸਾਉਂਦੀ। ਜੇ ਲੋਕ ਜਿੱਥੇ ਬੈਠੇ ਉਹਨਾਂ ਨੂੰ ਬੈਠੇ ਰਹਿਣ ਦਿੱਤਾ ਜਾਵੇ। ਸਗੋਂ ਇਹ ਬੈਕ ਸਾਈਡ ਤੇ ਜਗ੍ਹਾ ਹੈਗੀ ਆ, ਰੇਲਵੇ ਨੂੰ ਚਾਹੀਦਾ ਹੈਗਾ ਜੇ 2-4 ਫੁੱਟ ਜਗ੍ਹਾ ਦੇਣੀ ਪੈਂਦੀ ਆ ਲੋਕਾਂ ਨੂੰ ਤੇ ਛੱਡ ਦੇਵੇ। ਸਰ, ਤੁਸੀਂ ਜੇ ਕਿਤੇ ਪੁਰਾਣਾ ਨਕਸ਼ਾ ਵੇਖੋਗੇ ਨਾ ਤੇ ਰੇਲਵੇ ਦੀ ਜਗ੍ਹਾ ਇੱਥੇ ਆਉਂਦੀ ਨਹੀਂ।
ਇਹਨਾਂ ਨੇ ਕੋਈ ਨਵੇਂ ਨਕਸ਼ੇ ਬਣੇ ਆ, ਉਹਦੇ ਮੁਤਾਬਕ ਇਹ ਲੋਕਾਂ ਦੇ ਘਰਾਂ 'ਚ ਵੜੀ ਜਾਂਦੇ ਆ। ਜੇ ਪੁਰਾਣਾ ਨਕਸ਼ਾ ਮੰਨ ਲਓ ਇਹਨਾਂ ਦਫ਼ਤਰ ਪੁਰਾਣਾ ਅਸੀਂ ਵੇਖਿਆ ਕੋਟਕਪੂਰੇ ਤੋਂ, ਉਦੋਂ ਅਸੀਂ ਜਦੋਂ ਮੇਜਰਮੈਂਟ ਕਰਾਈ ਸੀ ਬਹੁਤ ਸਾਲ ਪਹਿਲਾਂ, ਉਦੋਂ ਇਹ ਘੱਟੋ ਘੱਟ ਆਹ ਮੰਨ ਲਓ ਲਾਈਨ ਤੋਂ 150 ਫੁੱਟ ਅੱਗੇ ਨੂੰ ਜਾਂਦੀ ਸੀ ਲਾਈਨ, ਪਰ ਇਹਨਾਂ ਨੇ ਹੁਣ ਪਤਾ ਨਹੀਂ ਕਿਹੜੇ ਤਰੀਕੇ ਦੇ ਨਾਲ ਇਹ ਮੇਜਰਮੈਂਟ ਕਰਾਈ ਆ, ਜਿਹੜੀ ਕਿ ਲੋਕਾਂ ਦੇ ਘਰਾਂ 'ਚ ਕੰਧ ਵਾੜੀ ਜਾਂਦੇ ਆ। ਇਸੇ ਤਰ੍ਹਾਂ ਸੰਜੇ ਨਗਰ ਦੇ ਸਾਹਮਣੇ ਆ, ਉੱਥੇ ਵੀ ਲੋਕਾਂ ਦੇ ਘਰਾਂ 'ਚ ਕੰਧ ਵੜਦੀ ਆ। ਕਿੱਥੇ ਕਿ ਇਹ 15 15 20 ਫੁੱਟ ਦੀ ਗਲੀ ਮੂਹਰੇ ਹੁੰਦੀ ਸੀਗੀ। ਇਹ ਪਤਾ ਨਹੀਂ ਕੀ ਇਹਨਾਂ ਨੇ ਸਿਸਟਮ ਬਣਾਇਆ, ਕੀ ਹਿਸਾਬ ਤਾਂ ਲਾਇਆ ਕਿ ਅੱਜ ਇਹ ਜਿਹੜੇ ਲੋਕ ਗਰੀਬ ਪਰਿਵਾਰ ਹੈ, ਮਜ਼ਦੂਰ ਲੋਕ ਨੇ, ਦਿਹਾੜੀ ਕਰਕੇ ਖਾਂਦੇ ਨੇ, ਜਿੰਨਾ ਕਮਾਉਂਦੇ ਉਹਨਾਂ ਡੇਲੀ ਖਾਂਦੇ ਨੇ, ਉਹਨਾਂ ਨੂੰ ਉਜਾੜਿਆ ਜਾ ਰਿਹਾ।
ਇਸ ਸੰਬੰਧ ਦੇ ਵਿੱਚ ਤੁਸੀਂ ਮਿਲੇ ਹੋ ਸਟੇਸ਼ਨ ਮਾਸਟਰ ਨੂੰ ਜਾਂ ਡੀਆਰਐਮ ਨੂੰ ਜਾਂ ਕਿਸੇ ਅਧਿਕਾਰੀ ਨੂੰ?
ਸਰ, ਜਦੋਂ ਜਦੋਂ ਵੀ ਇੱਥੇ ਕੋਈ ਪ੍ਰੋਬਲਮ ਆਉਂਦੀ ਹੈ, ਜਿਹੜੇ ਵੀ ਸੰਬੰਧਿਤ ਠੇਕੇਦਾਰ ਹੁੰਦੇ ਆ ਜਾਂ ਸੰਬੰਧਿਤ ਅਫਸਰ ਹੁੰਦੇ ਆ, ਅਸੀਂ ਟਾਈਮ ਟਾਈਮ ਤੇ ਉਹਨਾਂ ਨੂੰ ਅਵੇਅਰ ਕਰਾਉਂਦੇ ਰਹਿੰਦੇ ਆ। ਔਰ ਇਹ ਅੱਜ ਨਹੀਂ ਹੈ, ਇੱਕ ਬਹੁਤ ਵਾਰੀ ਪਹਿਲਾਂ ਇਹਨੇ ਕੰਧ ਕੱਢਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਨੂੰ ਰੋਕਿਆ, ਅਸੀਂ ਰੋਕਿਆ ਵੀ ਹੈ ਕਈ ਵਾਰੀ। ਇੱਕ ਵਾਰੀ ਇਹਨਾਂ ਨੇ ਤਾਰਾਂ ਲਾਤੀਆਂ ਸੀਗੀਆਂ, ਲੋਕਾਂ ਨੇ ਪੱਟਤੀਆਂ। ਇੱਕ ਵਾਰੀ ਇੱਟਾਂ ਦੀ ਕੰਧ ਕੱਟਤੀ ਸੀ, ਉਹ ਵੀ ਲੋਕਾਂ ਨੇ ਤੋੜਤੀ। ਸੋ ਲੋਕ ਤਾਂ ਪਰੇਸ਼ਾਨ ਆ, ਲੋਕ ਤੋੜਨਗੇ। ਜੇ ਹੁਣ ਕੰਧ ਕੱਢਣਗੇ, ਹੁਣ ਵੀ ਤੋੜਾਂਗੇ। ਜੇ ਫਿਰ ਵੀ ਨਾ ਮੰਨਣਗੇ, ਫਿਰ ਅਸੀਂ ਰੇਲ ਰੋਕਾਂਗੇ, ਲਾਈਨਾਂ ਤੇ ਲੰਮੇ ਪਾਵਾਂਗੇ, ਕਿਉਂਕਿ ਅਸੀਂ ਘਰ ਤੋਂ ਉੱਜੜਨ ਦੇਣੇ ਨਹੀਂ।
ਜੇ ਆਪਾਂ ਗੱਲ ਕਰੀਏ, ਕਿੰਨੀ ਆਬਾਦੀ ਹੋਊਗੀ ਇਸ ਏਰੀਏ ਦੀ?
ਸੰਜੇ ਨਗਰ ਦੀ ਪੂਰੀ ਆਬਾਦੀ 5000 ਦੇ ਕਰੀਬ ਹੋਊਗੀ ਸਰ। 5000 ਲੋਕ ਇੱਥੇ ਮਤਲਬ ਵਸਦੇ ਆ। ਉਹ ਅੱਜ ਦੇ ਨਹੀਂ ਵਸਦੇ ਕਿ ਜੇ ਵੀ ਅੱਜ ਕਬਜ਼ਾ ਕੀਤਾ, ਇਹ 60 65 ਸਾਲ ਤੋਂ ਇੱਥੇ ਰਹਿ ਰਹੇ ਆ।
ਤੇ ਜਦੋਂ ਵੋਟਾਂ ਹੁੰਦੀਆਂ, ਲੀਡਰ ਆਉਂਦੇ ਆ, ਤੁਸੀਂ ਉਹਨਾਂ ਦੇ ਧਿਆਨ 'ਚ ਨਹੀਂ ਲਿਆਂਦਾ ਇਹ ਮਸਲਾ?
ਸਰ, ਜਿਹੜੀ ਸਰਕਾਰ ਆਉਂਦੀ ਹੈ, ਜਿਹਨੇ ਜਾਣਾ ਹੁੰਦਾ, ਉਹ ਲੋਲੀਪੌਪ ਦਿੰਦੇ ਆਉਂਦੇ ਸਾਰੇ ਵੀ ਅਸੀਂ ਤੁਹਾਡੀ ਰਜਿਸਟਰੀ ਕਰਾ ਦਾਂਗੇ। ਸਰ, ਜਿਵੇਂ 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 ਕੰਧ ਅੱਗੇ ਨੂੰ ਜਾਣੀ ਆ, ਬਹੁਤ ਘਰ ਆ, ਕਿਉਂਕਿ ਅਗਲੇ ਪਾਸੇ ਮਹੱਲਾ ਵੀ ਬੁਰਾ, ਕੁਸ਼ਟ ਆਸ਼ਰਮ ਉਹ ਵੀ ਪੂਰਾ ਵਿੱਚ ਆਉਣਾ, ਉਹ ਪਰਲੇ ਪਾਸੇ ਜਿਹੜੇ 1 ਨੰਬਰ ਗਲੀ ਆ ਉਹ ਵੀ ਵਿੱਚ ਆਉਣਗੇ। ਮਤਲਬ ਜੇ ਦੇਖਿਆ ਜਾਵੇ ਤਾਂ ਅੱਧਾ ਮਹੱਲਾ ਇਹਦੇ ਵਿੱਚ ਆਊਗਾ ਔਰ ਬਿਲਕੁਲ ਰਾਹ ਨਹੀਂ ਬਚਣਾ ਲੋਕਾਂ ਵਾਸਤੇ। ਬੈਕ ਸਾਈਡ ਤੇ ਕੋਈ ਰਾਹ ਨਹੀਂ ਤੇ ਲੋਕੀ ਜਾਣ ਕਿੱਧਰ ਦੀ? ਫਿਰ ਰੇਲਵੇ ਨਾਲ ਪੰਗਾ ਲੈਣਗੇ, ਫਿਰ ਰੇਲਵੇ ਦੇ ਕੰਧਾਂ ਤੋੜਨਗੇ।
ਤੇ ਜਦੋਂ ਤੁਸੀਂ ਰੇਲਵੇ ਦੇ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਤਾਂ ਉਹਨਾਂ ਨੇ ਫਿਰ ਕੀ ਵਿਸ਼ਵਾਸ ਦਿਵਾਇਆ ਤੁਹਾਨੂੰ?
ਸਰ, ਉਹ ਵਿਸ਼ਵਾਸ ਤਾਂ ਇਹੀ ਦਿਵਾਉਂਦੇ ਆ ਵੀ ਲੋਕਾਂ ਨਾਲ ਧੱਕਾ ਨਹੀਂ ਕੀਤਾ ਜਾਊਗਾ, ਇਹ ਲੋਕਾਂ ਦਾ ਜੋ ਹੱਕ ਹੈ, ਲੋਕਾਂ ਦੀ ਜੋ ਜ਼ਮੀਨ ਹੈਗੀ ਉਹ ਨਹੀਂ ਨੱਪਾਂਗੇ, ਲਿਆ ਅਸੀਂ ਰੇਲਵੇ ਦੀ ਬਾਉਂਡਰੀ ਨੱਪਾਂਗੇ। ਹੁਣ ਜੇ ਰੇਲਵੇ ਨੇ ਆਪਦੀ ਬਾਉਂਡਰੀ ਪਹਿਲਾਂ ਕੀਤੀ ਹੁੰਦੀ ਤਾਂ ਲੋਕ ਉੱਥੇ ਮਕਾਨ ਪਾਉਂਦੇ ਹੀ ਨਾ। ਲੋਕਾਂ ਨੇ ਤਾਂ ਖੁੱਲ੍ਹਾ ਵੇਖ ਕੇ ਪਾ ਲਿਆ ਵੀ ਖੁੱਲ੍ਹਾ ਪਲਾਟ ਪਿਆ। ਸਰਕਾਰ ਨੇ ਕਹਿਤਾ ਕਈ ਸਾਲ ਪਹਿਲਾਂ, ਉਦੋਂ ਰਾਜੀਵ ਗਾਂਧੀ ਨੇ ਕਿਹਾ ਸੀ ਵੀ ਜਿੱਥੇ ਵੀ ਤੁਹਾਨੂੰ ਸਟੇਟ ਸਰਕਾਰ ਦੀ ਜਾਂ ਸੈਂਟਰ ਸਰਕਾਰ ਦੀ ਕੋਈ ਖਾਲੀ ਜਗ੍ਹਾ ਮਿਲਦੀ ਹੈ, ਤੁਸੀਂ ਉੱਥੇ ਆਪਦੇ ਮਕਾਨ, ਮੰਨ ਲਓ ਜਿਹੜੇ ਲੋਕ ਉੱਜੜ ਕੇ ਆਏ ਸੀਗੇ, ਉਹਨਾਂ ਨੂੰ ਇਹ ਰਿਹਾਇਸ਼ ਦੇ ਦਿੱਤੀ ਸੀਗੀ। ਫਿਰ ਜਿਹਨੂੰ ਜਿੱਥੇ ਸੂਤ ਆਇਆ, ਉਹਨੇ ਉੱਥੇ ਕਬਜ਼ਾ ਕਰ ਲਿਆ। ਹੁਣ ਉਸ ਮੰਨ ਲਓ ਕਬਜ਼ਾ ਕਰਨ ਦੀ ਹੋੜ ਦੇ ਵਿੱਚ ਕਈ ਜਗ੍ਹਾ ਰੇਲਵੇ ਜਗ੍ਹਾ ਵੀ ਨੱਪੀ ਗਈ, ਖਾਲੀ ਪਈ ਸੀਗੀ। ਔਰ ਜੇ ਉਹਨੂੰ 60 65 ਸਾਲ ਤੋਂ ਕੋਰਟ ਵੀ ਕਹਿੰਦੀ ਹੈ, ਕੋਰਟ ਕਹਿੰਦੀ ਹੈ ਵੀ ਜਿਹੜਾ ਬੰਦਾ 30 35 ਸਾਲ ਤੋਂ ਕਬਜ਼ਕਾਰ ਆ, ਉਹਨੂੰ ਤੁਸੀਂ ਉਠਾ ਨਹੀਂ ਸਕਦੇ। ਜਾਂ ਤਾਂ ਉਹਦੇ ਵਾਸਤੇ ਕੋਈ ਵਸਣ ਦਾ ਦੂਜਾ ਪ੍ਰਬੰਧ ਕਰੋ ਤੇ ਜਾਂ ਉਹਨੂੰ ਉਠਾਓ ਨਾ।
ਸੋ ਅਸੀਂ ਤਾਂ ਇਹੀ ਪੁਰਜ਼ੋਰ ਮੰਗ ਕਰਦੇ ਹਾਂ ਵੀ ਇਹਨੂੰ ਉਠਾਇਆ ਨਾ ਜਾਵੇ, ਲੋਕਾਂ ਨੂੰ ਇੱਥੇ ਉੱਜੜਨ ਨਾ ਦਿੱਤਾ ਜਾਵੇ। ਕੱਲ੍ਹ ਅਸੀਂ ਇੱਥੇ ਮੰਨ ਲਓ ਅਸੀਂ ਤਾਂ ਮਤਲਬ ਕਿ ਜਿਹਦੀ ਸਰਕਾਰ ਹੋਵੇ ਉਹਨੂੰ ਹੱਥ ਅੱਡਣੇ ਆ। ਕੱਲ੍ਹ ਗੌਰਵ ਕੱਕੜ ਜੀ ਆਏ ਸੀਗੇ, ਜੋ ਜ਼ਿਲ੍ਹਾ ਭਾਜਪਾ ਜ਼ਿਲ੍ਹਾ ਪ੍ਰਧਾਨ ਨੇ। ਅਸੀਂ ਉਹਨਾਂ ਕੋਲੇ ਮੰਗ ਰੱਖੀ ਸੀ ਵੀ ਸਾਨੂੰ ਇਹਦਾ ਮੰਨ ਲਓ ਕੋਈ ਹੱਲ ਕੱਢਿਆ ਜਾਵੇ। ਉਹਨਾਂ ਨੇ ਆਸ਼ਵਾਸਨ ਦਵਾਇਆ, ਮੈਂ ਉੱਪਰ ਮਿਨਿਸਟਰਾਂ ਨਾਲ ਗੱਲ ਕਰਾਂਗਾ, ਕਿਉਂਕਿ ਅਸੀਂ ਤਾਂ ਜਿਹੜਾ ਵੀ ਸਾਡੇ ਕੋਲ ਮਦਦ ਲਈ ਆਊ ਕੋਈ, ਜਿਹੜਾ ਮਰਜ਼ੀ ਪਾਰਟੀ ਤੋਂ ਹੋਵੇ, ਅਸੀਂ ਤਾਂ ਲੋਕਾਂ ਦੇ ਘਰਾਂ ਨੂੰ ਬਚਾਉਣਾ ਹੈ ਔਰ ਭਾਵੇਂ ਉਹ ਕੋਈ ਵੀ ਪਾਰਟੀ ਹੋਵੇ, ਅਸੀਂ ਉਹਦੇ ਅੱਗੇ ਹੱਥ ਜੋੜਾਂਗੇ।
ਇਹ ਵਸੋਂ ਜਿਹੜੀ ਹੈ ਮਹੱਲੇ ਦੀ ਕਿੰਨੇ ਕੁ ਸਾਲ ਤੋਂ ਹੈ?
ਇਹ ਸਰ ਤਕਰੀਬਨ ਮੇਰਾ ਖਿਆਲ ਵੀ ਅਸੀਂ ਤਾਂ ਮੈਂ ਉਦੋਂ 2 ਸਾਲ ਦਾ ਸੀ ਜਦੋਂ ਇੱਥੇ ਆ ਕੇ ਵਸੇ ਆ। ਮੇਰੀ ਅੱਜ ਉਮਰ 52 ਸਾਲ ਦੀ, 53 ਸਾਲ ਦੀ ਹੋ ਚੱਲੀ ਹੈ ਤੇ ਉਸ ਤੋਂ 10-12 ਸਾਲ ਪਹਿਲਾਂ ਦੀ ਵਸੋਂ ਹੈਗੀ, ਮਤਲਬ 65-70 ਸਾਲ ਦੇ ਆਸ-ਪਾਸ ਇੱਥੇ ਵਸੋਂ ਹੈਗੀ ਆ। ਪਹਿਲਾਂ ਇੱਥੇ ਮਤਲਬ ਕੱਚੇ ਘਰ ਹੁੰਦੇ ਸੀ ਜਿਵੇਂ ਪਿੰਡ ਹੁੰਦਾ। ਹੌਲੀ ਹੌਲੀ ਲੋਕਾਂ ਨੇ ਆਪਦੀ ਡਿਵੈਲਪਮੈਂਟ ਕੀਤੀ, ਲੋਕਾਂ ਨੇ ਪੱਕੇ ਮਕਾਨ ਬਣਾਏ, ਆਪਦੀ ਮਿਹਨਤਾਂ ਦੇ ਨਾਲ ਵੀ ਤਰੱਕੀ ਕੀਤੀ ਹੈ। ਪਰ ਜੇ ਅੱਜ ਉੱਜੜਦੇ ਆ ਤਾਂ ਫਿਰ ਉਸੇ ਜਗ੍ਹਾ ਚਲੇ ਜਾਵਾਂਗੇ ਜਿੱਥੇ 60 ਸਾਲ ਪਹਿਲਾਂ ਸੀ।
ਅਗਰ ਰੇਲਵੇ ਕੰਧ ਕਰਦਾ ਹੈ ਤਾਂ ਕਿੰਨੇ ਕੁ ਘਰ ਜਿਹੜੇ ਆ ਪ੍ਰਭਾਵਿਤ ਹੋਣਗੇ? ਅਗਰ ਜੇ ਪ੍ਰਭਾਵਿਤ ਹੋਣਗੇ ਤਾਂ ਆਉਣ ਜਾਣ ਵਾਸਤੇ ਰਸਤਾ ਜਿਹੜਾ ਹੈ ਉਹ ਫਿਰ ਕਿੱਧਰ ਦੀ ਦਿੱਤਾ ਜਾਊਗਾ ਸਾਨੂੰ?
ਸਰ, ਸਾਡਾ ਜੋ ਮੇਨ ਰਸਤਾ ਨਾ, ਉਹ ਰੇਲਵੇ ਟਰੈਕ ਵੱਲ ਦੀ ਨਿਕਲਦਾ। ਦੋਵਾਂ ਪਾਸੇ, ਇੱਕ ਤਲਵੰਡੀ ਵਾਲਾ ਫਾਟਕ ਪੈਂਦਾ, ਇੱਕ ਭੋਲੂ ਵਾਲਾ ਫਾਟਕ ਪੈਂਦਾ। ਸਾਨੂੰ ਦੋਵਾਂ ਪਾਸੇ ਤੋਂ ਇਹੀ ਰਸਤਾ ਲੱਗਦਾ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਹਦੇ ਇਸ ਪਾਸੇ ਕੋਈ 8-10 ਫੁੱਟ ਰਸਤਾ ਦਿੱਤਾ ਜਾਵੇ। ਉਸ ਤੋਂ ਬਾਅਦ ਰੇਲਵੇ ਆਪਦੀ ਕੰਧ ਕਰੇ ਜਾਂ ਆਪਦੀ ਕੋਠੀ ਪਾਵੇ ਜਾਂ ਬਿਲਡਿੰਗ ਜੋ ਮਰਜ਼ੀ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੈਂ ਸਰਕਲ ਪ੍ਰਧਾਨ ਕਾਕਾ ਵਰਮਾ, ਆਮ ਆਦਮੀ ਪਾਰਟੀ ਤੋਂ ਪ੍ਰਧਾਨ।
ਕੀ ਸਮੱਸਿਆ ਹੈ?
ਸਮੱਸਿਆ ਅਰੋੜਾ ਸਾਹਿਬ, ਸਮੱਸਿਆ ਫਿਰ ਇੱਕ ਵਾਰੀ ਤੁਹਾਡੇ ਕੋਲੇ ਲੈ ਕੇ ਆਏ ਹਾਂ ਅਸੀਂ। ਸਮੱਸਿਆ ਕੀ ਹੈ ਜੀ? ਸਮੱਸਿਆ ਸਾਡੇ ਮੁਹੱਲੇ ਦੇ ਲੋਕ ਆਏ ਮੇਰੇ ਕੋਲੇ ਵੀ ਉਹ ਮੈਨੂੰ ਦੱਸਣ ਲੱਗ ਗਏ ਵੀ ਆਪਣੇ ਕੰਧ ਕੱਢਣ ਲੱਗੇ ਆ ਜੀ। ਉਹਦੇ ਵਿੱਚ ਕੀ ਹੈ ਜੀ, ਆਪਣੇ ਘਰ ਬਹੁਤ ਜ਼ਿਆਦਾ ਆ ਰਹੇ ਆ ਜੀ। ਘਰ ਉੱਜੜਨ ਵਾਲੀ ਗੱਲ ਹੀ ਹੋ ਜਾਂਦੀ ਹੈ ਜੀ, ਜਦੋਂ ਘਰ ਦੇ ਅੱਗੇ ਜਗ੍ਹਾ ਹੀ ਨਹੀਂ ਰਹਿ ਜਾਣੀ, ਘਰ ਉੱਜੜ ਹੀ ਜਾਂਦੇ ਆ ਜੀ।
ਕਿੰਨੇ ਕੁ ਘਰ ਜਿਹੜੇ ਆ ਇਹ ਕੰਧ ਚ ਆ ਰਹੇ ਆ?
ਕਾਫੀ ਘਰ ਆ ਰਹੇ ਆ ਆਪਣੇ।
ਇਸ ਸੰਬੰਧ 'ਚ ਤੁਸੀਂ ਜਿਹੜੇ ਸੰਬੰਧਿਤ ਅਧਿਕਾਰੀ ਹੈ ਜਾਂ ਉਹਨਾਂ ਧਿਆਨ 'ਚ ਲਿਆਂਦਾ?
ਹਾਂਜੀ, ਅਸੀਂ ਮਿਲੇ ਆ ਜੀ, ਅਸੀਂ ਮਿਲੇ ਆ।
ਹਾਂ।
ਅਸੀਂ ਇਹ ਗੱਲ ਅਸੀਂ ਸਰਕਾਰ ਦੇ ਵੀ ਧਿਆਨ 'ਚ ਲਿਆਵਾਂਗੇ। ਇਹ ਅਸੀਂ ਕੰਧ ਰੋਕਾਂਗੇ ਜੀ, ਠੀਕ ਹੈ ਜੀ। ਇਹਦੇ ਇਹ ਘਰਾਂ ਦੇ ਪਿੱਛੇ ਸਾਨੂੰ ਧਰਨੇ ਮੁਜ਼ਾਹਰੇ ਵੀ ਲਾਉਣੇ ਪਏ, ਅਸੀਂ ਉਹ ਵੀ ਲਾਵਾਂਗੇ, ਠੀਕ ਹੈ ਜੀ। ਅਸੀਂ ਲੋਕਾਂ ਦੇ ਨਾਲ ਆ ਜੀ, ਜਿਵੇਂ ਲੋਕ ਕਹਿਣਗੇ ਅਸੀਂ ਤਿਆਰ ਬਰ ਤਿਆਰ ਆ ਜੀ। ਅਸੀਂ ਇਹ ਘਰ ਨਹੀਂ ਉੱਜੜਨ ਦੇਵਾਂਗੇ ਜੀ, ਕਿਉਂਕਿ ਅਰੋੜਾ ਸਾਹਿਬ ਜਮਾਂ ਨਾਲ ਫੁੱਟ ਵੀ ਨਹੀਂ ਜਗ੍ਹਾ ਬਚਦੀ ਪਈ ਜੀ। ਉਹ ਹੋਦੀਆਂ ਤੁਹਾਡੇ ਸਾਹਮਣੇ ਵੇਖਦੀਆਂ ਜੀ, ਹੋਦੀਆਂ ਦੇ ਨਾਲ ਨਾਲ ਇੰਨੀ ਇੰਨੀ ਫੁੱਟ ਵੀ ਨਹੀਂ ਜਗ੍ਹਾ ਬਚੂਗੀ, ਘਰ ਹੀ ਖਤਮ ਹੋ ਜਾਣਗੇ। ਹੁਣ ਦੁਕਾਨਾਂ ਕਈਆਂ ਦੀਆਂ ਜੀ, ਦੁਕਾਨਾਂ ਖਤਮ ਹੋ ਜਾਣਗੀਆਂ ਜੀ, ਕਈਆਂ ਦਾ ਰੁਜ਼ਗਾਰ ਖਤਮ ਹੋ ਜਾਊਗਾ ਜੀ। ਜਿਹੜੇ ਰੋਜ਼ ਕਮਾਉਣਗੇ ਉਹੀ ਖਾਂਦੇ ਆ ਜੀ। 5000 ਤੋਂ ਪਲੱਸ ਅਰੋੜਾ ਸਾਹਿਬ ਆਬਾਦੀ ਆਪਣੇ ਇੱਥੋਂ ਦੀ ਜੀ।
ਮਾਤਾ, ਕੀ ਨਾਮ ਹੈ ਤੁਹਾਡਾ?
ਜਸਵੰਤ ਕੌਰ।
ਕਿੱਥੇ ਰਹਿੰਦੇ ਹੋ?
ਸੰਜੇ ਨਗਰ।
ਤੇ ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ ਹੋਊਗੀ ਕੁਛ 70 ਤੋਂ ਕੋਈ ਉੱਤੇ ਹੀ ਹੋਊਗੀ।
ਅੱਛਾ, ਕੀ ਸਮੱਸਿਆ ਕੀ ਆ ਰਹੀ ਹੈ ਹੁਣ ਤੁਹਾਨੂੰ?
ਸਮੱਸਿਆ ਸਾਨੂੰ ਇਹ ਆ ਰਹੀ ਹੈ ਜੀ, ਸਾਨੂੰ ਵੀ ਅਸੀਂ ਮਕਾਨ ਪਾਏ ਆ ਗਰੀਬੀ ਦਾ ਇਹਦੇ, ਤੇ ਹੁਣ ਰੇਲਵੇ ਸਾਨੂੰ ਥੋੜ੍ਹੀ ਜਿਹੀ ਦਿੱਕਤ ਰੇਲਵੇ ਦਿੰਦਾ ਪਿਆ ਹੈ।
ਹੂੰ।
ਕਹਿੰਦੇ ਵੀ ਘਰਾਂ ਦੇ ਅੱਗੇ ਕੋਈ ਜਗ੍ਹਾ ਨਹੀਂ ਬਚਦੀ, ਤੇ ਥੋੜ੍ਹੀ ਬਹੁਤੀ ਸਾਨੂੰ ਜਗ੍ਹਾ ਬਚਣੀ ਚਾਹੀਦੀ ਹੈ ਕਿ ਅਸੀਂ ਕਿੱਥੇ ਬਹੀਏ, ਗਲੀ 'ਚ ਥੋੜ੍ਹੀ ਬਹਿ ਸਕਦੇ ਹਾਂ।
ਹੂੰ। ਹੂੰ। ਕਿੰਨੇ ਚਿਰ ਤੋਂ ਰਹਿ ਰਹੇ ਹੋ ਤੁਸੀਂ ਇੱਥੇ?
ਅਸੀਂ 1981 'ਚ ਆਏ ਸੀ।
ਅੱਛਾ, ਉਦੋਂ ਤੋਂ ਇੱਥੇ ਰਹਿ ਰਹੇ ਹੋ?
ਹਾਂ, ਉਦੋਂ ਦੇ ਰਹਿ ਰਹੇ ਹਾਂ।
ਅੱਛਾ, ਇਸ ਤੋਂ ਪਹਿਲਾਂ ਕਦੇ ਕੋਈ ਪਰੇਸ਼ਾਨੀ ਆਈ ਹੈ?
ਰੇਲਵੇ ਵਾਲੇ ਕਈ ਵਾਰਾਂ ਆਉਂਦੇ ਸੀ, ਪਰ ਇੰਨੀ ਤੱਕ ਨਹੀਂ ਸੀ ਆਉਂਦੇ।
ਹੂੰ।
ਹਾਂਜੀ, ਪਰਾਂ ਪਰੇ ਰਹਿੰਦੇ ਸੀਗੇ, ਇੰਨਾ ਨਹੀਂ ਸੀ ਆਉਂਦੇ, ਕਿਉਂ ਪਿੱਛੇ ਸਾਨੂੰ ਪਿੱਛੇ ਵੀ ਤੰਗ ਕੀਤਾ ਗਿਆ ਸੀਗਾ, ਪਰ ਫਿਰ ਚੁੱਪ ਚਾਨ ਹੋ ਗਈ ਸੀਗੀ।
ਹੂੰ।
ਉਸ ਤੋਂ ਬਾਅਦ ਹੁਣ ਤਾਂ ਕੰਧਾਂ ਹੀ ਕਰਨ ਲੱਗ ਪਏ ਨੇ ਜ਼ਿਆਦਾ।
ਵੀ ਜਿੱਥੇ ਕੰਧ ਰੇਲਵੇ ਦੀ ਆ ਰਹੀ ਹੈ ਤੇ ਕਿੰਨਾ ਕੁ ਰਸਤਾ ਜਿਹੜਾ ਤੁਹਾਡੇ ਘਰ ਤੋਂ ਪੈਂਦਾ ਹੈ?
ਹਾਂਜੀ। ਸਾਡੇ ਤਾਂ ਸਾਨੂੰ ਇੰਨੀ ਉਮੀਦ ਨਹੀਂ ਹੈਗੀ ਕਿ ਕੋਈ ਫੁੱਟ 2 ਫੁੱਟ ਸਾਨੂੰ ਜਗ੍ਹਾ ਦੇਣਗੇ। ਵੇਖੋ ਹੁਣ ਬੂਹੇ ਬੰਦ ਕਰ ਦੇਣ ਸਾਡੇ, ਕੀ ਪਤਾ ਲੱਗਦਾ।
ਤੇ ਜੇ ਇਸ ਤਰ੍ਹਾਂ ਦਰਵਾਜ਼ੇ ਗੇਟ ਤੁਹਾਡਾ ਬੰਦ ਹੋ ਜਾਂਦਾ ਹੈ ਤੇ ਫਿਰ ਲੰਘਣ ਟੱਪਣ ਨੂੰ ਰਸਤਾ ਕਿਸੇ ਪਾਸੇ ਬਚੂਗਾ ਕਿ ਨਹੀਂ?
ਤੇ ਅਸੀਂ ਨਾ, ਸਾਡੇ ਕੋਲ ਨਹੀਂ ਫਿਰ ਬਚੇਗਾ ਕੋਈ ਵੀ।